ਹਾਂਜੀ ਦੋਸਤੋ, ਆਪਾਂ ਤੁਹਾਡੀ ਓਨਰ ਦੇ ਨਾਲ ਵੀ ਇੱਥੇ ਗੱਲ ਕਰਵਾਵਾਂਗੇ।
ਦੋ ਹਜ਼ਾਰ ਤੇਰਾਂ,
ਪਟਿਆਲਾ ਸ਼ਹਿਰ ਦੇ ਵਿੱਚ ਆਪਾਂ ਪਹੁੰਚੇ ਤੀ, ਜਿਵੇਂ ਕਿ ਰਨੌਲਟ ਦੀ ਇੱਕ ਮਿੰਟ ਖੜੀ ਹੈ। ਵੀਰ ਜੀ, ਕਿੰਨਾ ਮਾਡਲ ਹੈ ਗੱਡੀ ਆਪਣੀ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਸਰ।
ਅੱਛਾ ਜੀ, ਵੀ ਆਪਣੇ ਕੋਲੇ ਸਾਰੀ ਸੈਗਮੈਂਟ ਦੀਆਂ ਕਾਰਾਂ ਮਿਲ ਜਾਂਦੀਆਂ ਨੇ?
ਹਾਂਜੀ, ਹਰ ਇੱਕ ਤਰ੍ਹਾਂ ਦੀ ਮਿਲ ਜਾਂਦੀ ਹੈ ਜੀ।
ਅੱਛਾ ਜੀ, ਜਿਵੇਂ ਕਿ ਕੋਈ ਆਈ ਟਵੰਟੀ ਵਗੈਰਾ ਜਾਂ ਕੋਈ?
ਹਾਂਜੀ, ਆਈ ਟਵੰਟੀ ਹੈਗੀ ਜੀ, ਸਤਾਰਾਂ ਸਤਾਰਾਂ ਮਾਡਲ ਹੈਗੀ ਹੈ, ਅਠਾਰਾਂ, ਉੱਨੀ, ਵੀਹ ਸਭ ਮਾਡਲ ਮਿਲ ਜਾਣਗੇ।
ਅੱਛਾ ਜੀ ਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਵੀ ਲਗਭਗ ਜ਼ਿਆਦਾਤਰ ਪੰਜਾਬ ਨੰਬਰ ਹੀ ਕਾਰਾਂ ਮਿਲਦੀਆਂ ਨੇ ਆਪਣੇ ਕੋਲੇ ਜ਼ਿਆਦਾਤਰ।
ਪੰਜਾਬ ਨੰਬਰ, ਲੋਕਲ ਪਟਿਆਲਾ।
ਦੋਸਤੋ, ਆਪਣੇ ਇੱਥੇ ਨਾ ਪਟਿਆਲਾ ਨੰਬਰ ਲੋਕਲ ਹੀ ਗੱਡੀਆਂ ਮਿਲਦੀਆਂ ਨੇ। ਕਿ ਤੁਹਾਨੂੰ ਇਹਦਾ ਇੰਟੀਰੀਅਰ ਦਿਖਾਈਏ ਆਪਾਂ ਕਾਰ ਦਾ ਵਿੱਚੋਂ, ਜਿਵੇਂ ਕਿ
ਆਓ ਸਰ, ਪਿੱਛੋਂ ਖੋਲ ਲਓ, ਇੱਧਰ ਲੋਕ ਕਰਾ ਲਓ, ਇਹਦਾ ਲੋਕ ਕਰਾ ਲਓ।
ਆਹ ਬੈਕ ਤੋਂ ਵੀ ਤੁਹਾਨੂੰ ਦਿਖਾਈਏ ਆਪਾਂ। ਆ ਗੱਡੀ ਦੇਖੋ ਵਿੱਚੋਂ ਦੋਸਤੋ, ਵੀ ਬਿਲਕੁਲ ਨਵੀਆਂ ਕਾਰਾਂ ਨੇ ਹੈਗੀਆਂ ਮਿੱਤਰੋ। ਐ ਨਹੀਂ ਹੈਗਾ ਵੀ ਕੋਈ ਕਿਸੇ ਪਾਸੇ ਕੋਈ ਰੰਗ ਪੇਂਟ ਵਾਲੀ ਨਹੀਂ ਕਾਰ ਮਿਲੂਗੀ ਤੁਹਾਨੂੰ।
ਆ ਵੀ ਖੁੱਲੀ ਹੈ ਜੀ ਅੱਗੇ।
ਤੇਰਾਂ ਮਾਡਲ ਦਾ ਮਾਰਕਾ ਹਜੇ ਤੱਕ ਲੱਗੇ ਪਏ ਨੇ ਸ਼ੀਸ਼ੇ ਫਰੰਟ ਵਗੈਰਾ ਤੋਂ ਲੈ ਕੇ ਸਾਰੇ, ਕਹਿੰਦੇ ਵੀ ਕਹਿੰਦਾ ਨਾਲ ਦੀ ਹੈ।
ਆ ਦੇਖੋ,
ਤੇ ਅੱਗੇ ਗੱਡੀ ਆ ਦਿਖਾ ਰਹੇ ਨੇ ਵੀਰੇ ਹੋਰੇ। ਹਾਂਜੀ, ਇਹ ਕਿੰਨਾ ਮਾਡਲ ਹੈ ਜੀ?
ਇਹ ਸਤਾਰਾਂ ਬੋਲੋ ਜੀ, ਫੜੋ ਆਪਣੀ ਫੜੋ, ਅੱਠ ਬੰਦਾ।
ਇਹ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਹੈ ਜੀ। ਹਾਂਜੀ, ਇਹਦੀ ਡਿਟੇਲ ਦੱਸੋ ਜੀ ਸਾਨੂੰ। ਆ ਸਤਾਰਾਂ ਮਾਡਲ ਹੈ ਜੀ।
ਹਾਂਜੀ ਹਾਂਜੀ।
ਕਿੰਨੀ ਚੱਲੀ ਵੀਰੇ?
ਇਹ ਸੱਠ ਕੁ ਚੱਲੀ ਹੈ।
ਓਕੇ ਜੀ, ਓਕੇ। ਦੋਸਤੋ, ਬਿਲਕੁਲ ਨਵੀਂ ਕਾਰ ਹੈਗੀ। ਇਹ ਵੀ ਪੀ ਬੀ ਗਿਆਰਾਂ ਨੰਬਰ ਹੈਗਾ। ਫਾਸਟ ਓਨਰ ਹੈ ਗੱਡੀ ਜੀ ਇਹ?
ਹਾਂਜੀ।
ਫਾਸਟ ਓਨਰ ਹੈਗੀ। ਗੱਡੀ ਦੀ ਸ਼ਾਈਨਿੰਗ ਦੇਖੋ ਤੁਸੀਂ ਗੱਡੀ ਦੇ, ਇੱਥੇ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ ਵੀ ਗੱਡੀ ਦੀ ਕੀ ਹਿਸਾਬ ਕਿਤਾਬ ਹੈਗਾ, ਕਿਵੇਂ ਚੱਲੀ ਹੈ। ਡਸਟਰ ਕਾਰ ਹੈਗੀ ਇਹ, ਬਿਲਕੁਲ ਨਵੀਂ ਕਾਰ ਹੈਗੀ, ਜਿਹਨੂੰ ਆਪਾਂ ਨਵੀਂ ਕਹਿੰਦੇ ਆ ਨਾ, ਉਹ ਕਾਰ ਹੈਗੀ। ਬਿਲਕੁਲ ਟੌਪ ਵਾਲਾ ਮਾਡਲ ਆ ਗਿਆ ਇਹ। ਆ ਤੁਹਾਨੂੰ ਆਪਾਂ ਅੱਗੇ ਤੋਂ ਵੀ ਦਿਖਾ ਦਿੰਦੇ ਹੈਗੇ। ਆ ਤੁਸੀਂ ਦੇਖੋ, ਬਿਲਕੁਲ ਨਵੀਆਂ ਕਾਰਾਂ ਨੇਗੀਆਂ, ਜਿਨ੍ਹਾਂ ਨੂੰ ਆਪਾਂ ਨਵੀਆਂ ਕਹਿੰਦੇ ਹੈਗੇ, ਉਹ ਕਾਰਾਂ ਨੇਗੀਆਂ ਇਹ। ਤੇ ਇਹਦਾ ਕੀ ਰੇਟ ਰੱਖਿਆ ਜੀ ਆਪਾਂ ਨੇ?
ਇਹਦਾ ਜੀ ਸਾਢੇ ਪੰਜ ਮੰਗਦੇ ਆ ਜੀ।
ਓਕੇ ਜੀ।
ਬਾਕੀ ਥੋੜਾ ਬਹੁਤਾ ਮੌਕੇ ਤੋਂ ਹੋ ਜਾਏਗਾ, ਪੰਜ ਦਸ ਹਜ਼ਾਰ।
ਇਹ ਕੀ ਕਾਰ ਬਾਜ਼ਾਰ ਦਾ ਨਾਮ ਹੈ ਜੀ ਆਪਣੇ ਦਾ?
A P auto.
Okay ਜੀ, ਬਾਰਾਂਦਰੀ ਪਟਿਆਲਾ। ਓਕੇ ਜੀ। ਅੱਗੇ ਜਿਵੇਂ ਕਿ ਵਰਨਾ ਕਾਰ ਖੜੀ ਹੈਗੀ, ਇਹਦੀ ਕੀ ਡਿਮਾਂਡ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਜੀ, ਦਸ ਲੱਖ।
ਇਹ ਵੀ ਦੋਸਤੋ ਪੀ ਬੀ ਗਿਆਰਾਂ ਨੰਬਰ ਨੇ, ਪੱਕੇ ਨੰਬਰ ਦੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਇੱਥੇ। ਐ ਨਹੀਂ ਹੈਗਾ ਵੀ ਘੱਟ ਨੰਬਰ ਦੀਆਂ ਕਾਰਾਂ ਮਿਲਣਗੀਆਂ, ਜ਼ਿਆਦਾਤਰ ਤੁਹਾਨੂੰ ਜੈਨੂਅਨ ਪੱਕੇ ਪੀਬੀ ਨੰਬਰ ਦੀਆਂ ਕਾਰਾਂ ਮਿਲਣਗੀਆਂ। ਕਾਰ ਦੇਖੋ, ਜਿੱਦਾਂ ਕਿ ਸ਼ੋਰੂਮ ਚੋਂ ਲੈ ਕੇ ਆਉਣੀ ਹੈ ਤੁਸੀਂ ਨਾ ਕਾਰ, ਬਿਲਕੁਲ ਉਹੀ ਚੀਜ਼ ਹੈਗੀ, ਬਿਲਕੁਲ ਨਵੀਂ ਕਾਰ ਹੈਗੀ। ਹਾਂਜੀ, ਇਹ ਕਿੰਨੀ ਚੱਲੀ ਹੈ ਜੀ ਕਾਰ ਇਹ?
ਇਹ ਚੱਲੀ ਹੈ ਜੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਚੱਲੀ ਹੈ ਜੀ। ਮਾਡਲ ਕਿੰਨਾ ਇਹ?
ਅਠਾਰਾਂ।
ਅਠਾਰਾਂ ਮਾਡਲ ਹੈਗੀ। ਕਿੰਨੀ ਡਿਮਾਂਡ ਰੱਖੀ ਹੈ ਜੀ ਆਪਾਂ ਨੇ?
ਦਸ ਲੱਖ।
ਦਸ ਲੱਖ ਦੋਸਤੋ ਡਿਮਾਂਡ ਹੈਗੀ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਤੁਹਾਡਾ ਕਰਨਗੇ। ਆ ਤੁਸੀਂ ਚੈੱਕ ਕਰੋ ਇੱਥੋਂ, ਬਿਲਕੁਲ ਨਵੀਂ ਕਾਰ ਹੈਗੀ। ਆ ਤੁਹਾਨੂੰ ਆਪਾਂ ਅੰਦਰੋਂ ਵੀ ਇੰਟੀਰੀਅਰ ਵਗੈਰਾ ਚੈੱਕ ਕਰਵਾ ਦਿੰਦੇ ਹੈਗੇ। ਕਿਸੇ ਪਾਸੇ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਖਰਚਾ ਕਰਨਾ ਪਊਗਾ, ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਆਹ ਤੁਸੀਂ ਇੱਥੋਂ ਕਬਜ਼ਿਆਂ ਤੋਂ, ਕੁੰਡਿਆਂ ਤੋਂ ਚੈੱਕ ਕਰ ਲਓ, ਕਿਸੇ ਪਾਸੇ ਕੋਈ ਨਟ ਤੇ ਚਾਬੀ ਨਹੀਂ ਹਜੇ ਤੱਕ ਲੱਗੀ ਹੈਗੀ, ਬਿਲਕੁਲ ਨਵੀਂ ਕਾਰ ਹੈਗੀ। ਬੈਕ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਸਨਰੂਫ ਵਾਲੀ ਕਾਰ ਆ ਗਈ ਦੋਸਤੋ ਇਹ।
ਛੇ ਬੈਕਾਂ ਲਈ
ਛੇ ਏਅਰ ਬੈਗ ਨੇ ਵੀਰ ਕਹਿੰਦਾ ਇਹਦੇ ਵਿੱਚ, ਛੇ ਏਅਰ ਬੈਗ ਦੇ ਵਿੱਚ ਗੱਡੀ ਆ ਗਈ। ਇਹ ਟੌਪ ਵਾਲਾ ਮਾਡਲ ਆ ਦੋਸਤੋ। ਅਲਾਏ ਵੀਲ ਨੇ ਇਹਦੇ, ਟੌਪ ਵਾਲੇ ਮਾਡਲ 'ਚ ਵੀਲ ਆ ਜਾਂਦੇ ਨੇ। ਨਵੇਂ ਟਾਇਰ ਨੇ ਗੱਡੀ ਦੇ। ਪੰਜਾਹ ਹਜ਼ਾਰ ਚੱਲੀ ਹੈ ਤੇ ਦਸ ਲੱਖ ਡਿਮਾਂਡ ਰੱਖੀ ਹੈਗੀ, ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਜੀ। ਅੱਗੇ ਆ ਗਈ ਪੀ ਵੀ ਦਸ ਨੰਬਰ ਦੀ ਆਪਣੀ ਆਈ ਟਵੰਟੀ ਜੀ। ਇਹਦਾ ਕੀ ਰੇਟ ਰੱਖਿਆ ਜੀ?
ਇਹ ਹੈਗੀ ਜੀ ਵੀਹ ਮਾਡਲ।
ਅੱਛਾ ਜੀ, ਇਹ ਵੀ ਉੱਚੇ ਮਾਡਲ ਦੀਆਂ ਨੇ ਜੀ ਸਾਰੇ ਕਾਰਾਂ ਨਾ ਆਪਣੇ ਕੋਲੇ।
ਹਾਂਜੀ ਹਾਂਜੀ ਨਵੀਂ।
ਅੱਛਾ ਜੀ, ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹਦੀ ਰੱਖੀ ਹੈ ਜੀ ਸਵਾ ਸੱਤ।
ਸਵਾ ਸੱਤ ਲੱਖ ਰੁਪਈਆ ਜੀ। ਮਾਡਲ
ਮਾਡਲ
ਵੀਹ ਮਾਡਲ।
ਵੀਹ ਮਾਡਲ।
ਵੀਹ ਮਾਡਲ,
ਦੋਸਤੋ, ਸਾਰੀਆਂ ਤੁਹਾਨੂੰ ਉੱਚੇ ਮਾਡਲ ਦੀਆਂ ਹੀ ਕਾਰਾਂ ਮਿਲਣਗੀਆਂ। ਹਜੇ ਟੌਪ ਵਾਲਾ ਮਾਡਲ ਆ, ਆਸਤਾ ਮਾਡਲ ਹੈ ਗੱਡੀ ਦਾ।
ਟੋਪ ਵਾਲਾ ਮਾਡਲ।
ਅੰਦਰੋਂ ਸੀਟ ਕਵਰ ਦੇਖੋ ਵੀ ਜੀ, ਹੁਣੀ ਚੜਵਾਏ ਨੇ ਹਜੇ ਤਾਂ। ਮੈਂ ਕਹਿਣਾ ਵੀ ਕੋਈ ਬੈਠਾ ਵੀ ਨਹੀਂਗਾ ਸੀਟਾਂ ਤੇ ਤਾਂ ਹਜੇ ਤੱਕ।
ਇਹ ਉਹ ਚਾੜਦੇ ਆ ਨਾ
ਬਿਲਕੁਲ ਨਵੀਂ ਕਾਰ ਹੈਗੀ, ਆਸਤਾ ਮਾਡਲ ਹੈ, ਟੌਪ ਵਾਲਾ ਮਾਡਲ ਆ ਗਿਆ ਦੋਸਤੋ ਇਹ। ਆ ਤੁਸੀਂ ਚੈੱਕ ਕਰੋ ਇਧਰੋਂ।
ਐਡਾਂ ਦਾ
ਜਿਹਨੂੰ ਆਪਾਂ ਲੱਭਦੇ ਫਿਰਦੇ ਆ ਨਾ ਵੀ ਆਪਾਂ ਨੂੰ ਘਰੇ ਖੜੀ ਕਾਰ ਮਿਲ ਜੇ, ਉਹੋ ਜਿਹੀਆਂ ਕਾਰਾਂ ਤੁਹਾਨੂੰ ਇੱਥੇ ਪਟਿਆਲਾ ਸ਼ਹਿਰ ਦੇ ਵਿੱਚ ਮਿਲਣਗੀਆਂ।
ਤੋਂ ਕਰਨਾ
ਇੱਥੇ ਆ ਜਾਓ ਬਸ ਚੁੱਪ ਕਰਕੇ ਪਟਿਆਲਾ ਸ਼ਹਿਰ ਦੇ ਵਿੱਚ, ਬਾਰਾਂਦਰੀ ਦੇ ਵਿੱਚ ਏਪੀ ਆਟੋ, ਏਪੀ ਆਟੋ। ਇੱਥੇ ਤੁਸੀਂ ਦੋਸਤੋ ਆ ਕੇ ਡੀਲ ਕਰ ਸਕਦੇ ਹੋ। ਕੋਈ ਫਾਈਨਾਂਸ ਕਰਾਉਣਾ ਹੈ ਜਾਂ ਕੋਈ ਲੋਨ ਤੇ ਗੱਡੀ ਲੈਣੀ ਹੈਗੀ, ਸਾਰੀਆਂ ਫੈਸਿਲਿਟੀਆਂ ਤੁਹਾਨੂੰ ਇੱਕੋ ਛੱਤ ਥੱਲੇ ਮਿਲਣਗੀਆਂ। ਆਹ ਤੁਹਾਨੂੰ ਆਪਾਂ ਦੁਬਾਰੇ ਵੀ ਚੈੱਕ ਕਰਵਾ ਦਿੰਦੇ ਹਾਂ ਗੱਡੀ।
ਭਾਜੀ।
ਪ੍ਰੋਜੈਕਟਰ ਲੈਂਪਾਂ ਦੇ ਵਿੱਚ ਆ ਗਈ ਗੱਡੀ ਇਹ। ਤੇ ਅੱਗੇ ਆਪਣੇ ਕੋਲੇ ਰੈੱਡ ਕਲਰ ਦੇ ਵਿੱਚ ਆ ਗਈ ਜੀ ਇਹ ਪੀ ਵੀ ਗਿਆਰਾਂ ਜੀ ਹੈ।
ਹਾਂਜੀ,
ਇਹ ਵੀ ਗੱਡੀ ਬਹੁਤ ਸੋਹਣੀ ਪਈ ਹੈ। ਇਹ ਕਿੰਨਾ ਮਾਡਲ ਹੈ ਜੀ?
ਕਾਲੇ ਨੂੰ ਪੁੱਛੀ ਕਿਹੜਾ ਮਾਡਲ ਸੀ, ਕਿਹੜਾ ਅੱਗੇ ਆਏ ਤਿਆਰੀ ਕਰਦਾ।
ਇਹ ਵੀ ਕੀਲੈਸ ਐਂਟਰੀ ਵਾਲੀ ਆ ਗਈ ਦੋਸਤੋ, ਇਹ ਵੀ ਟੌਪ ਮਾਡਲ ਦੇ ਵਿੱਚ ਹੈਗਾ,
ਕਾਲੇ ਕਿਹੜਾ ਮਾਡਲ ਹੈ? ਉਹ ਯਾਰ ਲਾਲ ਵਾਲਾ ਦੱਸ ਦੇ ਆਏ।
ਬਿਲਕੁਲ ਨਵੀਂ ਕਾਰ ਹੈ।
ਇਹਦਾ ਭਾਜੀ ਮਾਡਲ ਦਾ ਪੱਕਾ ਉਹ ਆਹ ਦਿਖਾ, ਅਠਾਰਾਂ ਮਾਡਲ ਪੈਟਰੋਲ ਤੇ,
ਚਲੋ ਜੀ, ਇਹ ਹਜੇ ਤੱਕ ਇਹਦਾ ਮਾਡਲ ਕਨਫਰਮ ਨਹੀਂ ਹੋਇਆ, ਵੀਰਾ ਕਹਿੰਦਾ ਹਜੇ ਕੋਈ ਗੱਲ ਨਹੀਂ। ਉੱਚੇ ਮਾਡਲ ਦੀ ਇਹ ਕਾਰ ਆ ਗਈ ਦੋਸਤੋ। ਅੱਗੇ ਸਵਿਫਟ ਆ ਗਈ, ਅਠਾਰਾਂ ਮਾਡਲ ਸਵਿਫਟ ਆ ਗਈ ਜੀ।
ਅਠਾਰਾਂ ਮਾਡਲ।
ਹਾਂਜੀ, ਇਹਦੀ ਤੁਸੀਂ ਜਾਣਕਾਰੀ ਦਿਓ ਜੀ ਸਾਨੂੰ ਕਿ ਸਵਿਫਟ ਦੀ ਜ਼ਿਆਦਾ ਰੀਸੇਲ ਬਹੁਤ ਜ਼ਿਆਦਾ ਹੈ ਕਿ ਗੱਡੀਆਂ ਤੁਹਾਡੇ ਕੋਲ ਬਿਲਕੁਲ ਨਵੀਆਂ ਨਵੀਆਂ ਖੜੀਆਂ ਨੇਗੀਆਂ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਭਾਜੀ ਸਾਢੇ ਪੰਜ ਲੱਖ ਰੁਪਏ, ਪੈਟਰੋਲ ਹੈ ਜੀ।
ਸਾਢੇ ਪੰਜ ਲੱਖ ਜੀ। ਮਾਡਲ ਅਠਾਰਾਂ, ਪੈਟਰੋਲ ਦੀ ਅਠਾਰਾਂ ਮਾਡਲ ਹੈ ਜੀ ਦੋਸਤੋ।
ਹਾਂਜੀ, ਅਠਾਰਾਂ ਮਾਡਲ ਪੈਟਰੋਲ।
L D I ਵਾਲਾ ਵਰਜ਼ਨ ਹੈ ਇਹ ਗੱਡੀ ਦਾ। ਆਹ ਤੁਸੀਂ ਚੈੱਕ ਕਰੋ ਕਿੰਨੀ ਚੱਲੀ ਹੈ ਜੀ। ਇਹ ਤਾਂ ਚੱਲੀ ਬਹੁਤ ਘੱਟ ਹੋਣੀ ਕਾਰ।
ਇਹ ਸਾਰੀ ਚੱਲੀ ਹੈ ਜੀ ਬਿਆਲੀ ਪੰਤਾਲੀ ਹਜ਼ਾਰ ਚੱਲੀ ਹੈ।
ਬਿਲਕੁਲ ਜੈਨੂਅਨ ਕਾਰਾਂ ਚੱਲੀਆਂ ਨੇ ਦੋਸਤੋ ਇਹ ਜਿੰਨੀਆਂ ਚੱਲੀਆਂ ਨੇਗੀ। ਜਿੱਥੋਂ ਮਰਜ਼ੀ ਤੁਹਾਨੂੰ ਨੰਬਰ ਮੈਂਸ਼ਨ ਕਰ ਦਿੰਦੇ ਆ, ਨੰਬਰ ਚੈੱਕ ਕਰ ਲਓ ਤੁਸੀਂ, ਜਿੱਥੋਂ ਮਰਜ਼ੀ ਰਿਕਾਰਡ ਚੈੱਕ ਕਰਵਾ ਕੇ ਗੱਡੀ ਲੈਣ ਆ ਜਾਇਓ। ਇੱਥੇ ਪੂਰਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈਗਾ। ਨਵੀਆਂ ਨਵੀਆਂ ਕਾਰਾਂ ਮਿਲਣਗੀਆਂ ਤੁਹਾਨੂੰ। ਅੱਗੇ ਦੋਸਤੋ ਫੇਰ ਪੀਵੀ ਨੰਬਰ ਦੀ ਡਿਜ਼ਾਇਰ ਮਿਲ ਜੂ ਤੁਹਾਨੂੰ। ਡਿਜ਼ਾਇਰ ਇਹ ਵੀਰੇ ਕਿੰਨਾ ਮਾਡਲ ਹੈ ਜੀ ਇਹ?
ਡਿਜ਼ਾਇਰ ਇੱਕੀ ਮਾਡਲ ਜੀ।
ਇੱਕੀ ਮਾਡਲ ਹੈ ਜੀ ਇਹ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਜੀ ਇਹਦੀ ਸੱਤ ਚਾਲੀ ਮੰਗਦੇ ਆ ਜੀ।
ਸੱਤ ਲੱਖ ਤੇ ਚਾਲੀ ਹਜ਼ਾਰ। ਬਾਕੀ ਮੌਕੇ ਤੇ ਥੋੜਾ ਬਹੁਤਾ ਦੋਸਤੋ ਹੋ ਜਾਊਗਾ ਮਾਨਤਾਨ, ਪਰ ਗੱਡੀਆਂ ਇੱਥੇ ਤੁਹਾਨੂੰ ਐ ਨਹੀਂ ਵੀ ਮਿਸਤਰੀ ਨੂੰ ਨਾਲ ਲਿਆਉਣਾ ਪਊਗਾ, ਗੱਡੀਆਂ ਤੁਹਾਨੂੰ ਸਾਰੀਆਂ ਜੈਨੂਅਨ ਮਿਲਣਗੀਆਂ। ਇੱਥੇ ਪੂਰਾ ਤਸੱਲੀ ਵਾਲਾ ਕੰਮ ਹੈ ਜੀ, ਸਾਰੀਆਂ ਜੈਨੂਅਨ ਕਾਰਾਂ ਨੇ।
ਹਾਂ ਹਾਂ ਜੀ, ਬਿਲਕੁਲ ਜੀ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਪੰਜਾਬ ਨੰਬਰ ਹੈ, ਕੋਈ ਵਹਿਮ ਨਹੀਂ।
ਵਿੱਚੋਂ ਦਿਖਾ ਦਈਏ ਜੀ ਕਾਰ ਆਪਾਂ ਇਹ?
ਕਾਲੇ ਖੋਲੀ ਗੱਡੀ ਹੈ
ਹਾਂਜੀ ਦੋਸਤੋ, ਐਤਨੇ ਤੁਹਾਨੂੰ ਆਪਾਂ ਵਿੱਚੋਂ ਇਧਰ ਸ਼ੀਸ਼ੇ ਵੀ ਦਿਖਾ ਦਿੰਦੇ, ਗੱਡੀ ਲੌਕ ਹੈਗੀ।
ਯਾਰ, ਅਗਰ ਗੱਲ ਚੱਲ ਰਹੀ ਹੈ
ਹਾਂਜੀ, ਆਹ ਤੁਹਾਨੂੰ ਦਿਖਾ ਦਿੰਦੇ ਹੈਗੇ ਆਪਾਂ।
ਮਾੜਾ ਖੋਲ ਦੇ ਬੇਟਾ।
ਬਿਲਕੁਲ ਨਵੀਆਂ ਕਾਰਾਂ ਨੇਗੀਆਂ, ਇਹ ਤਾਂ ਦੇਖਣ ਦੀ ਵੀ ਲੋੜ ਨਹੀਂ ਹੈਗੀ ਤੁਹਾਨੂੰ। ਤੇ ਅੱਗੇ ਤੁਹਾਨੂੰ ਫੇਰ ਆਪਾਂ ਆਈ ਟਵੰਟੀ ਅਲਾਈ ਵੀਲਾਂ ਦੇ ਵਿੱਚ ਦਿਖਾ ਦਿੰਦੇ ਹੈਗੇ।
ਕੋਈ ਨਹੀਂ ਖੋਲੀ ਗੱਡੀ
ਬਿਲਕੁਲ ਨਵੀਆਂ ਕਾਰਾਂ ਨੇਗੀਆਂ।
ਭਾਈ, ਇਹ ਦੋ ਮਿੰਟ ਗੱਡੀਆਂ ਖੋਲ੍ਹਣੀਆਂ ਪੈਣੀਆਂ।
ਤੇ ਅੱਗੇ ਹੈਗੀ ਹੈ ਬਰੀਜ਼ਾ। ਇਹ ਵੀ ਕਿੰਨਾ ਮਾਡਲ ਹੈ ਜੀ? ਇਹ ਵੀ ਉੱਚਾ ਮਾਡਲ ਲੱਗਦੀ ਹੈ, ਪੈਟਰੋਲ 'ਚ ਹੀ ਇਹ ਵੀ?
ਹਾਂਜੀ, ਪੈਟਰੋਲ।
ਹਾਂਜੀ ਦੋਸਤੋ, ਇਹ ਵੀ ਪੀਵੀ ਗਿਆਰਾਂ ਨੰਬਰ ਦੀ ਹੈ। ਲਗਭਗ ਤੁਹਾਨੂੰ ਪੀਵੀ ਨੰਬਰ ਦੀਆਂ ਕਾਰਾਂ ਮਿਲਣਗੀਆਂ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਟੌਪ ਵਾਲਾ ਮਾਡਲ ਆ ਗਿਆ ਗੱਡੀ ਦਾ ਇਹ। ਤੁਹਾਨੂੰ ਸਾਰੀ ਆਲ ਰਾਊਂਡ।
ਭਾਜੀ, ਬਰੀਜਾ ਦੇ ਕਿੰਨੇ ਪੈਸੇ ਜੀ? ਹਾਂਜੀ, ਬਰੀਜਾ ਦੇ ਕਿੰਨੇ ਪੈਸੇ? ਸੱਤ ਸੱਤ ਸੱਤਰ ਜੀ।
ਸੱਤ ਲੱਖ ਤੇ ਸੱਤਰ ਹਜ਼ਾਰ ਰੁਪਿਆ ਮਿੱਤਰੋ ਡਿਮਾਂਡ ਹੈ ਕਾਰ ਦੀ। ਤੁਸੀਂ ਗੱਡੀ ਦੇਖੋ ਇੱਕ ਵਾਰੀ ਵੀ, ਸਾਰੀਆਂ ਕਾਰਾਂ ਨਾ ਤੁਹਾਨੂੰ ਮੈਂ ਕਹਿਣਾ ਵੀ ਇੱਥੇ ਦੇਖਣ ਦੀ ਤਾਂ ਲੋੜ ਹੀ ਨਹੀਂ ਹੈਗੀ ਵੀ ਇੰਨਾ ਸਾਫ ਸੁਥਰਾ ਕੰਮ ਹੈ ਦੋਸਤੋ। ਆਹ ਗੱਡੀ ਦੇਖੋ, ਹਜੇ ਤੱਕ ਸੀਟ ਕਵਰ ਤੇ ਚੜੇ ਨਹੀਂ ਕਾਰ ਤੇ, ਲਿਫਾਫੇ ਵੀ ਨਹੀਂ ਲਹੇ ਹੈਗੇ ਗੱਡੀ ਦੇ ਹਜੇ। ਆਹ ਤੁਸੀਂ ਚੈੱਕ ਕਰੋ, ਪੈਡਲਾਂ ਪੂਡਲਾਂ ਤੋਂ ਚੈੱਕ ਕਰ ਲਓ ਤੁਸੀਂ, ਇੱਥੋਂ ਪਤਾ ਲੱਗ ਜਾਂਦਾ ਆਪਾਂ ਨੂੰ ਗੱਡੀ ਕਿੰਨੀ ਕੁ ਚੱਲੀ ਹੈਗੀ। ਨਵੀਆਂ ਕਾਰਾਂ ਨੇ, ਜਿਨ੍ਹਾਂ ਨੂੰ ਆਪਾਂ ਨਵੀਆਂ ਕਾਰਾਂ ਕਹਿੰਦੇ ਨਾ, ਆਪਾਂ ਲੱਭਦੇ ਫਿਰਦੇ ਹੈਗੇ। ਟੌਪ ਵਾਲਾ ਮਾਡਲ ਹੈਗਾ ਅਲਾਈ ਵੀਲਾਂ ਵਾਲਾ ਇਹ। ਆ ਚੈੱਕ ਕਰੋ ਤੁਸੀਂ, ਬੈਕ ਦਾ ਸੈਂਸਰ ਆ ਗਏ ਇਹਦੇ। ਤੇ ਅੱਗੇ ਤੁਹਾਨੂੰ ਆਪਾਂ ਫੇਰ ਆਈ ਟਵੰਟੀ ਆ ਗਈ ਦੋਸਤੋ। ਫੇਰ ਆਈ ਟਵੰਟੀ ਦਾ ਵੀ ਆਪਣੇ ਕੋਲੇ ਬਹੁਤ ਸਟਾਕ ਆ ਗਿਆ ਇਹਨਾਂ ਕੋਲੇ, ਵੀਰਾਂ ਕੋਲੇ, ਤੇ ਇਹ ਵੀ ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ। ਹਾਂਜੀ, ਆ ਤੁਸੀਂ ਸੱਤ ਲੱਖ ਤੇ ਸੱਤਰ ਹਜ਼ਾਰ ਵਾਲੀ ਦੇਖ ਲਈ, ਤੇ ਅੱਗੇ ਹੈਗੀ ਆਈ ਟਵੰਟੀ ਦੋਸਤੋ, ਤੇ ਅੱਗੇ ਫੇਰ ਡਿਜ਼ਾਇਰ ਹੈ ਗੱਡੀ। ਤੁਹਾਨੂੰ ਸਾਰਾ ਸਟਾਕ ਆਪਾਂ ਦਿਖਾ ਦਿੰਦੇ ਹੈਗੇ ਤਾਂ ਜੋ ਤੁਹਾਨੂੰ ਪਤਾ ਲੱਗ ਜਾਏ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਅਧੂਰੀ ਨਾ ਰਹੇ। ਵੀ ਗੱਡੀਆਂ ਤਾਂ ਦੋਸਤੋ ਇੱਥੇ ਤੁਸੀਂ ਐਵੇਂ ਨਹੀਂ ਹੈਗਾ ਵੀ ਖਾਲੀ ਹੱਥ ਮੁੜ ਕੇ ਜਾਓਗੇ, ਤੁਹਾਨੂੰ ਤੁਸੀਂ ਗੱਡੀ ਇੱਥੇ ਲੈ ਕੇ ਹੀ ਜਾਓਗੇ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਐਵੇਂ ਨਹੀਂ ਹੈਗਾ ਵੀ ਆਪਣਾ ਫਾਲਤੂ ਦਾ ਗੇੜਾ ਲੱਗੂਗਾ। ਆ ਤੁਹਾਨੂੰ ਆਪਾਂ ਇਧਰੋਂ ਫੇਰ ਸਾਰਾ ਸਟਾਕ ਆਪਾਂ ਦਿਖਾ ਦਿੰਨੇ ਹੈਗੇ। ਆ ਜਿੱਦਾਂ ਕਿ ਸੁਨਾਮ ਨੰਬਰ ਦੀ ਗੱਡੀ ਖੜੀ ਹੈਗੀ, ਲੋਕਲ ਨੰਬਰ ਦੀਆਂ ਹੀ ਕਾਰਾਂ ਤੁਹਾਨੂੰ ਦੋਸਤੋ ਮਿਲਣਗੀਆਂ। ਜੇ ਕੋਈ ਕਿਸੇ ਵੀਰ ਨੇ ਛੋਟੇ ਸੈਗਮੈਂਟ ਦੇ ਵਿੱਚ ਗੱਡੀ ਲੈਣੀ ਹੈ, ਜਿੱਦਾਂ ਕਿ ਅਲਟੋ ਆ ਗਈ ਵੀ ਆ ਵੀ ਪੰਜਾਬ ਨੰਬਰ ਮਿਲੂਗੀ ਤੁਹਾਨੂੰ। ਇਹ ਵੀ ਨਹੀਂ ਹੈਗਾ ਵੀ ਛੋਟੀ ਗੱਡੀ ਵੀ ਤੁਹਾਨੂੰ ਕੋਈ ਐਚ ਆਰ ਜਾਂ ਦਿੱਲੀ ਨੰਬਰ ਮਿਲੂਗੀ। ਇੱਥੇ ਲਗਭਗ ਤੁਹਾਨੂੰ ਨਾ ਸਾਰੀਆਂ ਗੱਡੀਆਂ ਹੀ ਪੀਵੀ ਨੰਬਰ ਦੀਆਂ ਗੱਡੀਆਂ ਤੁਹਾਨੂੰ ਮਿਲਣਗੀਆਂ। ਤੇ ਇੱਕ ਅਲਟੋ ਇੱਧਰ ਵੀ ਤੁਹਾਨੂੰ ਹੋਰ ਖੜੀ ਹੈਗੀ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ। ਇੱਕ ਅਲਟੋ ਆ ਖੜੀ ਹੈ, ਇਹ ਵੀ ਗੱਡੀ ਬਹੁਤ ਵਧੀਆ, ਬਹੁਤ ਸਾਫ਼ ਸੁਥਰੀ ਕਾਰ ਹੈਗੀ, ਆਹ ਦੇਖੋ। ਤੇ ਵਰਨਾ, ਆਈ ਟਵੰਟੀ ਤੇ ਸਵਿਫਟ, ਇੱਥੇ ਕੋਈ ਅੰਤ ਹੀ ਨਹੀਂ ਹੈਗਾ। ਜਿੱਦਾਂ ਦੀਆਂ ਮਰਜ਼ੀ ਕਾਰਾਂ ਤੁਸੀਂ ਲੈ ਲਿਓ ਇੱਥੋਂ ਆ ਕੇ, ਸਾਰੇ ਮੇਲ ਦੀਆਂ ਗੱਡੀਆਂ ਮਿਲਣਗੀਆਂ। ਤੇ ਸਟਾਕ ਤਾਂ ਨਾ ਬਹੁਤ ਜ਼ਿਆਦਾ ਖੜਾ ਹੈਗਾ ਇੱਥੇ, ਤੁਹਾਨੂੰ ਐ ਨਹੀਂ ਨਿਰਾਸ਼ ਨਹੀਂ। ਜਿੱਦਾਂ ਕਿ ਜੇ ਕੋਈ ਹਰਿਆਣੇ ਤੋਂ ਆਉਂਦਾ ਹੈਗਾ, ਉਹਦੇ ਵਾਸਤੇ ਵਿੱਚ ਇੱਕ ਅੱਧੀ ਖੜੀ ਵੀ ਐਚ ਆਰ ਛੱਬੀ ਵੀ। ਜ਼ਿਆਦਾਤਰ ਪੀਬੀ ਨੰਬਰ ਦੀਆਂ ਕਾਰਾਂ ਨੇਗੀਆਂ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਜ਼ਿਆਦਾਤਰ ਪੀਬੀ ਨੰਬਰ ਦੀਆਂ ਕਾਰਾਂ, ਜਿੱਦਾਂ ਕਿ ਆਹ ਵੀ ਗੱਡੀ ਨਵੀਆਂ ਕਾਰਾਂ ਨੇਗੀਆਂ, ਕਰੇਟਾ ਕਰੂਟਾ, ਆਈ ਟਵੰਟੀ ਤੇ ਵਰਨਾ ਵੁਰਨਾ, ਜਿਹੜਾ ਮਰਜ਼ੀ ਕਾਰਾਂ ਲੈ ਲਓ ਦੋਸਤੋ। ਇਨੋਵਾ ਆਹ ਦੂਰ ਤੱਕ ਸਟਾਕ ਹੀ ਸਟਾਕ ਖੜਾ ਹੈਗਾ।
ਗੱਡੀ ਤੇ ਜਿਹੜੀ ਕਹੋਗੇ ਉਹੀ ਦੇ ਦਾਂਗੇ।
ਜਿਹੜੀ ਗੱਡੀ ਕਹੋਗੇ ਦੋਸਤੋ, ਵੀਰ ਜੀ ਕਹਿੰਦੇ ਤੁਹਾਨੂੰ ਉਹੀ ਕਾਰ ਮਿਲ ਜੂ ਜੀ। ਆਪਣਾ ਕੀ ਨਾਮ ਹੈ ਜੀ ਕਾਰ ਦਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ। ਆਪਣਾ ਮੋਬਾਈਲ ਨੰਬਰ ਬੋਲੋ ਜੀ, ਜੇ ਕਿਸੇ ਵੀ ਦੋਸਤਾਂ ਨੇ ਤੁਹਾਡੇ ਨਾਲ ਕਨੈਕਟ ਕਰਕੇ ਆਉਣਾ ਹੋਵੇ।
ਉਧਰ ਆ ਮੈਂ ਪਹਿਲਾਂ ਮੂੰਹ ਲਾਲ ਚੱਕਰ ਤੈਨੂੰ ਦੱਸ।
ਹਾਂਜੀ ਦੋਸਤੋ, ਆਪਾਂ ਨਾ ਇਹ ਗੱਡੀਆਂ ਦੇ ਓਨਰ ਤੋਂ ਆਪਾਂ ਪਤਾ ਕਰਦੇ ਵੀ ਆਪਣਾ ਕਨੈਕਟ ਨੰਬਰ ਕੀ ਹੈ ਤੇ ਆਪਣਾ ਐਡਰੈਸ ਕੀ ਹੈਗਾ ਪ੍ਰੋਪਰ, ਵੀ ਕਿਸੇ ਨੂੰ ਕੋਈ ਅਧੂਰੀ ਜਾਣਕਾਰੀ ਨਾ ਮਿਲੇ। ਹਾਂਜੀ ਬਾਬੂ ਜੀ, ਸਾਰਿਆਂ ਨੂੰ ਪਹਿਲਾਂ ਤੁਹਾਡਾ ਸਾਡਾ ਅਰਸ਼ ਟੀਵੀ ਚੈਨਲ ਦੇ ਵੱਲੋਂ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ thank you.
ਹਾਂਜੀ ਬਾਬੂ ਜੀ, ਧੰਨਵਾਦ ਜੀ। Waheguru ji, Waheguru ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬੂ ਜੀ, ਆਪਣਾ ਕਿੰਨਾ ਕਨੈਕਟ ਨੰਬਰ ਹੈ ਜੀ ਤੁਹਾਡੇ ਨਾਲ, ਜੇ ਕਿਸੇ ਦੋਸਤ ਨੇ ਮਿੱਤਰ ਨੇ ਕਨੈਕਟ ਕਰਕੇ ਗੱਡੀ ਖਰੀਦਣੀ ਹੋਵੇ? ਜ਼ਿਆਦਾਤਰ ਪੰਜਾਬ ਨੰਬਰੀ ਕਾਰਾਂ ਮਿਲਦੀਆਂ ਨੇ, ਅਸੀਂ ਦੇਖਿਆ ਇੱਥੇ।
ਹਾਂਜੀ ਹਾਂਜੀ, ਪੰਜਾਬ ਨੰਬਰ ਜੀ, ਇੱਕ ਨੰਬਰ ਕੰਮ ਹੈ ਪੰਜਾਬ ਨੰਬਰ, ਕੋਈ ਹਰਿਆਣਾ ਦਿੱਲੀ ਨਹੀਂ ਜੀ, ਕੋਈ ਕਟਿੰਗ ਨਹੀਂ, ਕੋਈ ਬਾਹਰਲਾ ਨੰਬਰ ਨਹੀਂ, ਕੋਈ ਚੇਂਜ ਨੰਬਰ ਨਹੀਂ ਜੀ।
ਅੱਛਾ ਜੀ, ਠੀਕ ਹੈ ਜੀ, ਓਕੇ ਜੀ, ਕੋਈ ਕੱਟ ਨੰਬਰ ਵਾਲੀ ਕਾਰ ਨਹੀਂ। ਹਾਂਜੀ
ਅਗਰ ਚੇਂਜ ਨੰਬਰ ਹੈ ਤਾਂ ਕਹਿ ਕੇ ਦਵਾਂਗੇ ਜੀ, ਉਹ ਸਸਤੀ ਹੋਊਗੀ।
ਹਾਂਜੀ
ਪੰਜਾਬ ਨੰਬਰ ਪੱਕੇ ਨੰਬਰ ਦੀਆਂ ਕਾਰਾਂ ਨੇ, ਚੱਲੀ ਦੀ ਗਾਰੰਟੀ ਹੁੰਦੀ ਹੈ। ਉਹਦੇ ਪੇਂਟ ਪੂੰਟ ਕਹਿ ਕੇ ਦੇਈਦਾ ਵੀ ਇੱਕ ਪੀਸ ਪੇਂਟ ਹੈ ਜਾਂ ਦੋ ਪੇਂਟ ਨੇ, ਐ ਨਹੀਂ ਵੀ ਧੋਖੇ ਧੋਖਾ ਧੜੀ ਕੋਈ ਨਹੀਂ।
ਹਾਂਜੀ ਹਾਂਜੀ, ਵੀ ਕੋਈ ਓਲੇ ਵਾਲਾ ਕੰਮ ਕੋਈ ਨਹੀਂ ਹੈਗਾ, ਵੀ ਸਾਫ ਸੁਥਰਾ ਕੰਮ ਹੈਗਾ।
ਏਜੰਸੀ ਤੱਕ ਵੀ ਕਹਿ ਦਿੰਦੇ ਵੀ ਏਜੰਸੀ ਵੀ ਚੈੱਕ ਕਰਾ ਸਕਦੇ ਹੋ ਆਪਣੀ ਕਾਰ।
ਓਕੇ ਜੀ, ਵੀ ਸਾਰੀਆਂ ਗੱਡੀਆਂ ਦੇ ਕੋਈ ਨੰਬਰ ਨਹੀਂ ਲੁਕੋਇਆ ਦੋਸਤੋ, ਆਪਾਂ ਸਾਰੀਆਂ ਦੇ ਨੰਬਰ ਵੀ ਤੁਹਾਨੂੰ ਦਿਖਾਏ ਨੇ, ਵੀ ਕਿਸੇ ਵੀ ਗੱਡੀ ਦਾ ਨੰਬਰ ਤੁਸੀਂ ਰਿਕਾਰਡ ਚੈੱਕ ਕਰਵਾ ਕੇ ਤੁਸੀਂ ਫੇਰ ਆ ਸਕਦੇ ਹੋਗੇ।
ਕੋਈ ਨਹੀਂ, ਕੋਈ ਨਹੀਂ, ਬਿਲਕੁਲ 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 ਬਿਲਕੁਲ। ਇਹ ਐ ਨਹੀਂ ਹੈ ਵੀ ਦਿੱਲੀ ਦਾ ਕਟਿੰਗ ਕਰਕੇ ਹਰਿਆਣਾ ਹਰੂਣਾ ਜੀ ਲੱਗੀਆਂ ਵੱਜੀਆਂ ਕਾਰਾਂ ਜੀ ਤਿਆਰ ਕਰ ਲਿਆ, ਉਹ ਕੰਮ ਨਹੀਂ ਹੈ ਜੀ ਉਰੇ।
ਠੀਕ ਹੈ ਜੀ।
ਉਰੇ ਸਾਫ ਸੁਥਰਾ ਕੰਮ ਹੈ। ਕਾਰਾਂ ਮਹਿੰਗੀਆਂ ਜ਼ਰੂਰ ਨੇ, ਪੰਜਾਹ ਸੱਠ ਹਜ਼ਾਰ, ਕਾਰਾਂ ਵਧੀਆ ਨੇ ਜੀ।
ਹਾਂਜੀ, ਪਰ ਵੀ ਇੱਕ ਵਾਰੀ ਪੈਸੇ ਲਾ ਕੇ ਵੀ ਐ ਨਹੀਂ ਹੈਗਾ ਵੀ ਕੋਈ ਮਿਸਤਰੀ ਦੇ ਕੰਮ ਜਾਊ।
ਹਾਂ, ਬਸ ਸੁਖੀ ਇੱਕ ਵਾਰ, ਦੁਖੀ ਇੱਕ ਵਾਰੀ।
ਹਾਂਜੀ, ਸੁਖੀ ਹਰ ਵਾਰੀ ਸੁਖੀ ਹੈਗਾ।
ਸਸਤਾ ਸਸਤਾ ਰੋਵੇ ਸੌ ਵਾਰ, ਸੁਖੀ ਕਹਿੰਦਾ ਉਹ ਮਹਿੰਗੇ ਵਾਲਾ।
ਹਾਂਜੀ ਹਾਂਜੀ, ਆਪਣਾ ਕਨੈਕਟ ਨੰਬਰ ਕੀ ਹੈ ਜੀ?
ਅਠਾਨਵੇਂ ਸੱਤ ਸੌ ਚੁਰਾਸੀ ਜੀ, ਇਕਹੱਤਰ ਇੱਕ ਛਿਆਨਵੇਂ, ਜੋਗਿੰਦਰ ਸਿੰਘ ਜੀ।
ਹਾਂਜੀ, ਕੀ ਨਾਮ ਆ ਜੀ ਆਪਣੇ ਕਾਰ ਬਾਜ਼ਾਰ ਦਾ? ਜੋਗਿੰਦਰ ਸਿੰਘ ਕਾਰ ਬਾਜ਼ਾਰ ਦਾ ਨਾਮ ਆ ਜੀ ਆਪਣਾ। ਕਨੈਕਟ ਨੰਬਰ ਦੁਬਾਰਾ ਤੋਂ ਫੇਰ ਮੈਂਸ਼ਨ ਕਰ ਦਿਓ
ਹਾਂ ਜੀ, ਅਠਾਨਵੇਂ ਸੱਤ ਸੌ ਚੁਰਾਸੀ ਇਕਹੱਤਰ ਇੱਕ ਛਿਆਨਵੇਂ, ਤਿਹੱਤਰ ਤਿਹੱਤਰ ਚਾਰ ਚੁਹੱਤਰ ਇਕਾਨਵੇਂ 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 ਨੌ ਪੰਦਰਾਂ।
ਦੋਸਤੋ। ਇਸ ਨੰਬਰ ਦੇ ਉੱਤੇ ਤੁਸੀਂ ਇਕਾਨਵੇਂ ਨੌ ਤੋਂ ਪੰਦਰਾਂ ਜੀ।
ਹਾਂਜੀ।
ਦੋਸਤੋ, ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਕਿਸੇ ਵੀ ਕਾਰ ਬਾਰੇ, ਮੈਂ ਕਹਿੰਦਾ ਵੀ ਆਡੀ ਤੋਂ ਲੈ ਕੇ ਆਲਟੋ ਤੱਕ ਤੁਸੀਂ ਕਿਹੜੀ ਮਰਜ਼ੀ ਕਾਰ।
ਚੌਵੀ ਚੌਵੀ ਤੱਕ ਕਾਰਾਂ ਆਪਣੇ ਕੋਲ ਮੌਜੂਦ ਨੇ ਇਸ ਟਾਈਮ ਜੀ।
ਓਕੇ ਜੀ।
ਕੋਈ ਵੀ ਕਾਰ ਚੌਵੀ, ਤੇਈ, ਬਾਈ ਸਭ ਹੈਗੀਆਂ ਕਾਰਾਂ ਜੀ।
ਜ਼ਿਆਦਾਤਰ ਤੁਹਾਡੇ ਕੋਲ ਉੱਚੇ ਮਾਡਲ ਦੀਆਂ ਕਾਰਾਂ ਨੇ ਜੀ?
ਚੌਵੀ, ਹਾਂ ਜੀ।
ਹਾਂਜੀ ਦੋਸਤੋ, ਤੁਸੀਂ ਐਵੇਂ ਨਹੀਂ ਹੈਗਾ ਮਿੱਤਰੋ ਵੀ ਐਂ ਵੀ ਤੁਹਾਡਾ ਐਂ ਗੇੜਾ ਲੱਗ ਜੂਗਾ ਪਟਿਆਲੇ ਆ ਕੇ ਵੀ ਗੱਡੀ ਨਹੀਂ ਲੈ ਕੇ ਜਾਓਗੇ। ਦੇਖੋ, ਜੇ ਤਾਂ ਕੋਈ ਥੋੜਾ ਬਹੁਤਾ ਤੁਸੀਂ ਉਹੀ ਕਹਿ ਗਿਆ ਵੀ ਰੇਟ ਬਾਹਲਾ ਆ ਯਾਰ, ਵੀ ਗੱਡੀ ਦੇਖ ਕੇ ਤੁਹਾਨੂੰ ਰੇਟ ਨਹੀਂ ਜ਼ਿਆਦਾ ਲੱਗੂਗਾ।
ਬਿਲਕੁਲ ਬਿਲਕੁਲ।
ਗੱਡੀਆਂ ਤੁਹਾਨੂੰ ਇੱਥੇ ਬਿਲਕੁਲ ਨਵੀਆਂ ਨਕੋਰ ਕਾਰਾਂ ਮਿਲਣਗੀਆਂ। ਆਹ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਸਟਾਕ ਦੇ ਉੱਤੇ ਝਾਤੀ ਮਰਾ ਦਿੰਦੇ ਹੈਗੇ।
ਐਂ ਵੀ ਮਰਾ ਦਿਓ, ਪਰਾਂ ਨੂੰ ਵੀ ਕਰ ਦਿਓ।
ਆਹ ਤੁਸੀਂ ਚੈੱਕ ਕਰੋ, ਗੱਡੀਆਂ ਦੇਖੋ, ਦੂਰ ਤੱਕ ਕਾਰਾਂ ਖੜੀਆਂ ਨੇਗੀਆਂ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਐ ਨਹੀਂ ਵੀ ਨਿਰਾਸ਼ ਹੋ ਕੇ ਜਾਓਗੇ, ਗੱਡੀ ਲੈ ਕੇ ਜਾਓਗੇ ਤੇ ਪੰਜਾਬ ਨੰਬਰ ਲੈ ਕੇ ਜਾਓਗੇ, ਤੇ ਗੱਡੀ ਵੀ ਜੈਨੂਅਨ, ਜਿਵੇਂ ਕਿ ਏਜੰਸੀ ਦੇ ਵਿੱਚੋਂ ਤੁਸੀਂ ਕਢਵਾਉਣੀ ਹੈ ਗੱਡੀ ਨਾ, ਇਦਾਂ ਦਾ ਸਟਾਕ ਤੁਹਾਨੂੰ ਮਿਲੂਗਾ ਇੱਥੇ।
ਬਹੁਤ ਸੋਹਣਾ।